ਸਤਿ ਸ੍ਰੀ ਅਕਾਲ ਵੀ ਚੋਬਰੋ, ਕੀ ਹਾਲ ਏ? ਠੀਕ ਜੋ? ਤੇ ਬਾਈ ਅੱਜ ਆਪਾਂ ਉਹ ਮੇਲੇ ਚੱਲੇ ਆ ਜਿੱਥੇ ਇੰਨੀ ਦੁਨੀਆ ਇਕੱਠੀ ਹੋ ਜਾਂਦੀ ਹੈ ਕਿ ਸਪੇਸ ਵਿੱਚੋਂ ਵੀ ਦੇਖ ਸਕਦੇ ਆ ਆਪਾਂ। ਮਤਲਬ ਬਾਈ ਆਪਾਂ ਚੱਲੇ ਆ ਪ੍ਰਯਾਗਰਾਜ ਕੁੰਭ ਦੇ ਮੇਲੇ, ਮਹਾਕੁੰਭ ਦੇ ਮੇਲੇ। ਤੇ ਬਾਈ ਤੁਸੀਂ ਨਿਊਜ਼ ਵਿੱਚ ਵੇਖਿਆ ਹੋਣਾ, ਇਹ ਮੇਲੇ ਵਿੱਚ 29 ਤਰੀਕ ਨੂੰ ਭਗਦੜ ਮਚ ਗਈ ਸੀਗੀ। ਤੇ ਬਾਈ ਉਹ 29 ਤਰੀਕ ਨੂੰ ਚੋਬਰ ਹੋਣੀ ਮੇਲੇ ਦੇ ਐਨ ਸੈਂਟਰ ਵਿੱਚ ਸੀਗੇ ਗੱਡੀ ਲੈ ਕੇ। ਬਸ ਤੁਸੀਂ ਵੀਡੀਓ ਨਾਲ ਜੁੜੇ ਰਹੋ, ਪੂਰੀ ਗਰਾਊਂਡ ਰਿਪੋਰਟ ਦਵਾਂਗੇ 29 ਤਰੀਕ ਨੂੰ ਅਸਲ ਵਿੱਚ ਹੋਇਆ ਕੀ ਸੀਗਾ। ਤੇ ਬਾਈ ਗੱਡੀ ਅੱਜ ਆਪਾਂ ਲੈ ਕੇ ਜਾਣੀ ਹੈ ਨਿਰਮਲ ਭਾਈ ਹੁਣਾਂ ਵਾਲੀ ਅਰਬਾਨੀਆ, ਲਾਲਿਆਂ ਦੇ ਜਵਾਕਾਂ ਦੀ ਪਹਿਲੀ ਪਸੰਦ। ਤੇ ਨਿਰਮਲ ਭਾਈ ਵੀ ਨਾਲ ਹੀ ਚੱਲੇ ਆ, ਉਹਨਾਂ ਨੂੰ ਹੋਰ ਲੋਕੇਸ਼ਨ ਤੋਂ ਪਿਕ ਕਰਨਾ ਵਾ। ਤੇ ਗੱਡੀ ਆਪਾਂ ਚੱਕਣੀ ਆ ਭਾਈ ਹੁਣਾਂ ਦੇ ਘਰੋਂ। ਤੇ ਬਾਈ ਇਹ 7-8 ਦਿਨਾਂ ਦਾ ਟੂਰ ਆ, ਮਾਤਾ ਨੇ ਕੱਪੜੇ ਰੈਡੀ ਕਰਕੇ ਫੜਾਤੇ ਆ ਆਪਾਂ ਨੂੰ। ਤੇ ਆਪਣੀ ਰਾਣੀ ਸੁੰਦਰ ਇੱਕ ਹਫ਼ਤੇ ਲਈ ਰੈਸਟ ਕਰੂਗੀ ਭਾਈ ਹੁਣਾਂ ਦੇ ਘਰੇ। ਤੇ ਬਾਕੀ ਸਮਾਨ ਵਗੈਰਾ ਰੱਖਣ ਤੋਂ ਬਾਅਦ ਕੰਮ ਆਲ ਸੈੱਟ ਹੋ ਗਿਆ ਵਾ। ਤੇ ਲੈ ਕੇ ਸੱਚੇ ਪਾਤਸ਼ਾਹ ਦਾ ਨਾਂ ਗੱਡੀ ਦਾ ਗੇਅਰ ਲਾ ਲਿਆ ਵਾ ਬਾਈ। ਤੇ ਟਾਈਮ ਬਾਈ 7 ਵੱਜ ਗਿਆ ਤੇ ਸਵਾਰੀ ਨੂੰ ਪਿਕ ਕਰਨ ਦਾ ਟਾਈਮ ਹੈਗਾ ਵਾ 8 ਵਜੇ ਦਾ। ਤੇ ਹੁਣ ਆਪਣਾ ਅਗਲਾ ਟਾਸਕ ਇਹ ਵਾ, ਮੇਨ ਪਾਇਲਟ ਨੂੰ ਪਿਕ ਕਰਨਾ ਵਾ। ਤੇ ਉਸ ਤੋਂ ਬਾਅਦ ਬਾਈ ਸੰਗਤ ਜੀ ਨੂੰ ਪਿਕ ਕਰਨਾ ਵਾ। ਤੇ ਬਾਈ ਪ੍ਰਯਾਗਰਾਜ ਜਲੰਧਰੋਂ ਹੈਗਾ ਵਾ ਲਗਭਗ 1100, 1150 ਕਿਲੋਮੀਟਰ। ਤੇ ਬਾਈ ਮੈਪ ਤੇ ਤੁਹਾਨੂੰ ਸ਼ੋਅ ਕਰੂਗਾ 18 ਘੰਟੇ ਦਾ ਰਸਤਾ, ਪਰ ਰਿਐਲਿਟੀ ਵਿੱਚ ਬਾਈ 24 ਘੰਟੇ ਲੱਗ ਜਾਂਦੇ ਆ। ਮੰਨ ਲਓ ਸਵੇਰੇ 8 ਵਜੇ ਤੁਰਦੇ ਆ, ਅਗਲੇ ਦਿਨ 8 ਵਜੇ ਉੱਥੇ ਪਹੁੰਚਾਂਗੇ, ਜੇ ਜਾਮ ਵਗੈਰਾ ਨਾ ਮਿਲਿਆ ਤਾਂ। ਤੇ ਬਾਈ ਹਿਸਾਬ ਲਾ ਲਓ ਅਸੀਂ ਅਗਲੇ ਦਿਨ ਦੇ 8 ਵਜੇ ਪ੍ਰਯਾਗਰਾਜ ਦੇ ਪੁਲ ਤੇ ਸੀਗੇ। ਤੇ ਬਾਈ ਪ੍ਰਯਾਗਰਾਜ ਜਾਣ ਲਈ ਵੈਸੇ ਤਾਂ ਆਪਾਂ ਰਸਤੇ ਦੀ ਪੂਰੀ ਡਿਟੇਲ ਵੀਡੀਓ ਅਪਲੋਡ ਕਰਾਂਗੇ, ਪਰ ਇਹ ਵੀਡੀਓ 'ਚ ਤੁਹਾਨੂੰ ਮੋਟਾ-ਮੋਟਾ ਦੱਸ ਦਿੰਦੇ ਕਿੱਧਰ ਦੀ ਗਏ ਸੀਗੇ। ਤੇ ਬਾਈ ਜਲੰਧਰੋਂ ਜਾਣਾ ਵਾ ਅੰਬਾਲੇ, ਅੰਬਾਲੇ ਤੋਂ ਜਾਣਾ ਵਾ ਮੁਰਥਲ। ਤੇ ਬਾਈ ਮੁਰਥਲ ਤੋਂ ਤੁਸੀਂ KMPL highway ਤੇ ਚੜ੍ਹ ਜਾਣਾ, ਜਿੱਥੇ 120 ਦੀ ਸਪੀਡ ਆ। ਤੇ ਫਿਰ ਬਾਈ ਪਲਵਲ ਤੋਂ ਮੁੜ ਕੇ ਕਾਨਪੁਰ ਵਾਲੇ ਹਾਈਵੇ ਤੇ ਪੈ ਜਾਣਾ ਵਾ। ਦੋ ਰਸਤੇ ਆ, ਲਖਨਊ ਵੱਲ ਦੀ ਵੀ ਜਾਂਦਾ ਵਾ ਤੇ ਕਾਨਪੁਰ ਵੱਲ ਦੀ ਵੀ ਜਾਂਦਾ ਵਾ। ਅਸੀਂ ਕਾਨਪੁਰ ਵੱਲ ਦੀ ਗਏ ਸੀਗੇ। ਤੇ ਬਾਈ ਇੱਧਰ ਦੀ ਸ਼ਹਿਰ ਆਏ ਸੀਗੇ ਪਲਵਲ, ਮਥੁਰਾ, ਆਗਰਾ, ਮਾਇਨਪੁਰੀ, ਕਰਹਾਲ, ਕਾਨਪੁਰ, ਫਤਿਹਪੁਰ, ਬਿੰਦਕੀ, ਚਹਿਲ, ਕਲਿਆਣਪੁਰ ਤੇ ਪ੍ਰਯਾਗਰਾਜ। ਬਾਕੀ ਰਸਤੇ ਦੀ ਪੂਰੀ ਡਿਟੇਲ ਆਪਾਂ ਬਾਈ ਇੱਕ ਰੀਲ ਵਿੱਚ ਦਵਾਂਗੇ ਸਪੈਸ਼ਲ, ਪਰ ਤੁਹਾਨੂੰ ਉਦੋਂ ਹੀ ਪਤਾ ਲੱਗਣਾ ਜੇ ਚੈਨਲ ਫੋਲੋ ਕੀਤਾ ਹੋਊਗਾ। ਕਰ ਲਓ ਫੋਲੋ ਜੇ ਨਹੀਂ ਕੀਤਾ ਤਾਂ। ਤੇ ਲਓ ਵੀ ਬਾਈ, ਗੱਲਾਂ ਗੱਲਾਂ ਵਿੱਚ ਆਪਾਂ ਨਿਰਮਲ ਭਾਈ ਹੁਣਾਂ ਨੂੰ ਪਿਕ ਕਰ ਲਿਆ ਵਾ। ਤੇ ਹੁਣ ਬਾਈ ਆਪਾਂ ਸਿੱਧਾ ਪਿਕ ਕਰਨਾ ਵਾ ਸਵਾਰੀ ਨੂੰ। ਤੇ ਬਾਈ ਅੱਜ ਆਪਾਂ ਸੰਤਾਂ ਨਾਲ ਜਾਣਾ ਵਾ। ਲੋਕੇਸ਼ਨ ਹੈਗੀ ਆ ਫਗਵਾੜੇ ਦੇ ਕੋਲ ਡੇਰਾ ਸੱਚਖੰਡ ਪੰਡਵਾਂ। ਮਤਲਬ ਬਾਈ ਪੰਡਵਾਂ ਵਾਲੇ ਸੰਤਾਂ ਦੀ ਸੰਗਤ ਕਰਦੇ ਹੋਏ ਜਾਵਾਂਗੇ ਅੱਜ ਆਪਾਂ ਪ੍ਰਯਾਗਰਾਜ। ਤੇ ਬਾਈ ਡੇਰੇ ਪਹੁੰਚ ਕੇ ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੇ ਆ ਸੰਤਾਂ ਕੋਲ, ਕਿਉਂਕਿ ਅੱਧਾ ਪੌਣਾ ਘੰਟਾ ਲੇਟ ਹੋ ਗਏ ਸੀਗੇ ਅਸੀਂ। ਤੇ ਉਸ ਤੋਂ ਬਾਅਦ ਬਾਈ ਆਪਣਾ ਮੇਨ ਕੰਮ ਸ਼ੁਰੂ ਹੋ ਗਿਆ ਵਾ ਰੱਸੀ ਤਰਪਾਲਾਂ ਪਾਉਣ ਦਾ। ਤੇ ਬਾਈ ਤੁਹਾਨੂੰ ਇੱਕ ਕੰਮ ਦੀ ਗੱਲ ਦੱਸਦਾ, ਕਦੀ ਵੀ ਗੱਡੀ ਉੱਪਰ ਚੜ੍ਹਨਾ, ਸਭ ਤੋਂ ਪਹਿਲਾਂ ਉੱਪਰ ਦੇਖਣਾ ਕੋਈ ਤਾਰ ਤਾਂ ਨਹੀਂ ਬਿਜਲੀ ਵਾਲੀ, ਕਿਉਂਕਿ ਬਾਅਦ ਚੋਂ ਇਹ ਨਾ ਹੋਵੇ ਕਿ ਚੜ੍ਹੇ ਤੁਸੀਂ ਆਪਣੀ ਮਰਜ਼ੀ ਨਾਲ ਹੀ, ਲਾਹੁਣਾ ਸਵਾਰੀ ਨੂੰ ਪਵੇ ਬਾਅਦ ਚੋਂ। ਤੇ ਕਈ ਵਾਰੀ ਇਦਾਂ ਵੀ ਹੋ ਜਾਂਦਾ, ਆਪਣੀ ਗੱਡੀ ਤੋਂ ਹੀ ਡੰਡੇ ਮਾਰ ਕੇ ਤਾਰਦੇ ਆ ਫਿਰ। ਮਤਲਬ ਬਾਈ ਕੁੱਲ ਮਿਲਾ ਕੇ ਛੋਟੀ ਜਿਹੀ ਗਲਤੀ ਦਾ ਇੰਪੈਕਟ ਬਹੁਤ ਤਕੜਾ ਪੈਂਦਾ ਫਿਰ, ਸੋ ਬੀ ਕੇਅਰਫੁਲ। ਤੇ ਲਓ ਵੀ ਬਾਈ ਆਲ ਸੈੱਟ ਹੋ ਚੁੱਕਾ ਵਾ ਕੰਮ, ਤਰਪਾਲਾਂ ਵਗੈਰਾ ਪਾ ਲਿੱਤੀਆਂ ਗਈਆਂ ਨੇ। ਤੇ ਹੁਣ ਇਸ ਤੋਂ ਅਗਲਾ ਕੰਮ ਸੀਗਾ ਬਈ ਬਾਬਿਆਂ ਦਾ ਬੋਰਡ ਲਾਉਣਾ ਸੀਗਾ ਬੋਨਟ ਤੇ, ਜਿਹਦੇ ਕਰਕੇ ਬਈ ਦੂਰੋਂ ਹੀ ਪਤਾ ਲੱਗ ਜੂਗਾ ਕਿ ਗੱਡੀ ਪ੍ਰਯਾਗਰਾਜ ਜਾ ਰਹੀ ਹੈ ਯਾਤਰਾ ਤੇ। ਤੇ ਬਈ ਸੰਤ ਡਾਕਟਰ ਸੁਖਵੰਤ ਸਿੰਘ ਜੀ, ਡੇਰਾ ਬਾਬਾ ਝੰਡਾ ਸਾਹਿਬ ਜੀ ਜਲੰਧਰ, ਮਤਲਬ ਨਾਲਾਂ ਵਾਲੇ ਸੰਤਾਂ ਦੀ ਵੀ ਸੰਗਤ ਕਰਨ ਨੂੰ ਮਿਲੂਗੀ ਬਈ। ਤੇ ਲਓ ਵੀ ਬਈ ਹੁਣ ਕੰਮ ਆਲ ਸੈੱਟ ਹੋਇਆ ਵਾ, ਤੇ ਬਸ ਹੁਣ ਅਰਦਾਸ ਬੇਨਤੀ ਕਰਨ ਤੋਂ ਬਾਅਦ ਗੱਡੀ ਦਾ ਗੇਅਰ ਲਾ ਦੇਣਾ ਆਪਾਂ।
ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਹੋਈ ਹੈ ਜੋ ਇਲਾਹਾਬਾਦ ਪ੍ਰਯਾਗਰਾਜ ਵਿਖੇ ਮਹਾਨ ਕੁੰਭ ਚੱਲ ਰਿਹਾ ਹੈ। ਉਸ ਦੇ ਉਪਲਕਸ਼ ਦੇ ਵਿੱਚ ਅੱਜ ਪਰਮ ਸਤਿਕਾਰਯੋਗ ਗੁਰਦੇਵ ਮਹਾਰਾਜ ਸ਼੍ਰੀਮਾਨ ਸੰਤ ਮਹਾਰਾਜ ਸੰਤ ਬਾਬਾ ਗੁਰਚਰਨ ਸਿੰਘ ਜੀ ਮਹਾਰਾਜ ਤਪ ਸਥਾਨ ਨਿਰਮਲ ਕੁਟੀਆ ਸ਼ੰਭ ਵਾਲੀ ਪਿੰਡ ਪੰਡਵਾ ਫਗਵਾੜਾ ਤੋਂ ਅਤੇ ਸਤਿਕਾਰਯੋਗ ਸੰਤ ਡਾਕਟਰ ਸੁਖਵੰਤ ਸਿੰਘ ਜੀ ਪਿੰਡ ਨਾਹਲਾਂ ਤੋਂ ਬੇਅੰਤ ਸੰਗਤਾਂ ਸੇਵਾਦਾਰ ਲੈ ਕਰਕੇ ਤਪ ਸਥਾਨ ਨਿਰਮਲ ਕੁਟੀਆ ਤੋਂ ਇਸ ਵਕਤ ਚੱਲਣ ਲੱਗੇ ਹਨ। ਤਰੀਕ ਦਾ 29 ਜਨਵਰੀ ਦਾ ਜੋ ਸ਼ਾਹੀ ਇਸ਼ਨਾਨ ਹੈ, ਉਸ ਦੇ ਵਿੱਚ ਮਹਾਂਪੁਰਖਾਂ ਨੇ ਇਸ਼ਨਾਨ ਕਰਨਾ ਹੈ। ਸਮੂਹ ਸੰਗਤਾਂ ਦੇ ਮਹਾਂਪੁਰਖਾਂ ਦੇ ਦਰਸ਼ਨ ਕਰਨੇ ਹਨ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਬੋਲ ਸ੍ਰੀ ਸਤਿਗੁਰੂ ਦੇਵ ਮਹਾਰਾਜ ਕੀ ਜੈ। ਬੋਲ ਸੰਤੋ ਮਹਾਤਮੋ ਸਾਧ ਸੰਗਤ ਕੀ ਜੈ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਜਿੰਨਾ ਟਾਈਮ ਬਾਬੇ ਬੈਠਦੇ ਆ, ਤੁਰਨ ਤੋਂ ਪਹਿਲਾਂ ਚਾਹ ਦਾ ਗੱਫਾ ਵੀ ਛਕ ਲਿੱਤਾ ਗਿਆ ਵਾ ਆਪਣੇ ਵੱਲੋਂ। ਤੇ ਹੁਣ ਬਾਈ ਅਫੀਸ਼ੀਅਲੀ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਆ। ਤੇ ਬਾਈ ਡੇਰੇ ਤੋਂ ਗੱਡੀ ਪੱਟ ਕੇ ਸਿੱਧੀ ਆਪਾਂ ਲੈ ਆਂਦੀ ਆ ਫਿਲੌਰ ਭਾਰਤ ਪੈਟਰੋਲੀਅਮ ਵਾਲੇ ਦੇ ਪੈਟਰੋਲ ਪੰਪ ਤੇ, ਕਿਉਂਕਿ ਇੱਥੇ ਬਾਈ ਆਪਣੀ ਰਾਣੀ ਸੁੰਦਰਾ ਦੀ ਖੁਰਾਕ ਦਾ ਇੰਤਜ਼ਾਮ ਕਰਨਾ ਵਾ।
ਵੱਟੇ ਭਲਾ ਕਾਹਦੀ ਰੱਖੇ ਆ? ਇਹ ਪੈਟਰੋਲ ਪੰਪ ਵਾਲੇ ਨੇ ਰੱਖੇ ਆ, ਰਾਤ ਨੂੰ ਗੱਡੀ 'ਚ ਟੈਂਕੀ ਫੁੱਲ ਕਰਾ ਕੇ ਨਾ ਭੱਜ ਜਾਵੇ ਕੋਈ। ਜਿੰਨੇ ਦੀ ਟੈਂਕੀ ਨਹੀਂ ਫੁੱਲ ਹੋਊਗੀ, ਉਸ ਤੋਂ ਜ਼ਿਆਦਾ ਸ਼ੀਸ਼ਾ ਤੇ ਤੜਵਾਊਗਾ ਜੀ, ਨਾ ਉਹਦੇ ਨਾ ਸਾਡੇ।
ਤੇ ਬਾਈ ਟੂਰ ਦੀ ਪਹਿਲੀ ਟੈਂਕੀ ਫੁੱਲ ਕਰਾਉਣ ਤੋਂ ਬਾਅਦ ਨਾਲ ਲੱਗਦੇ ਹੱਥ ਟਾਇਰਾਂ 'ਚ ਹਵਾ ਵੀ ਭਰਾ ਲਈ ਆ। ਤੇ ਹੁਣ ਸਾਰੇ ਟੂਰ ਤੇ ਹਵਾ ਵਾਲੇ ਸਿਸਟਮ ਤੋਂ ਬਰੀ ਆਂ ਆਪਾਂ, ਬਸ ਟਾਇਰ ਨਾ ਪੈਂਚਰ ਹੋਵੇ, ਬਾਕੀ ਨਹੀਂ ਲੋੜ ਪੈਣੀ। ਤੇ ਬਾਈ ਲੁਧਿਆਣੇ ਵਾਲਾ ਟੋਲ ਪਲਾਜ਼ਾ ਪਾਰ ਕਰਦੇ ਸਾਰ ਹੀ ਬਾਬੇ ਵੱਲੋਂ ਆਪਾਂ ਨੂੰ ਪ੍ਰਸ਼ਾਦਾ ਦੇ ਦਿੱਤਾ ਗਿਆ ਵਾ। ਮੈਂ ਕਿਹਾ ਚਲੋ ਹੱਥਾਂ 'ਚ ਹੀ ਚੱਲੂ ਅੱਜ ਕੰਮ, ਹੈਂਡ ਫਰੀ ਕੰਮ। ਤੇ ਫਿਰ ਬਾਈ 5 ਕੁ ਮਿੰਟ ਲਈ ਗੱਡੀ ਦੀ ਬ੍ਰੇਕ ਮਾਰੀ ਆ ਰਿਮਝਿਮ ਢਾਬੇ। ਇੱਥੇ ਬਾਈ ਗੱਡੀ ਤਾਂ ਰੋਕੀ ਆ ਸਪੈਸ਼ਲ, ਗੱਡੀ ਦਾ ਏਅਰ ਫਿਲਟਰ ਸਾਫ਼ ਕਰਾਉਣਾ ਸੀਗਾ। ਤੇ ਨਿਰਮਲ ਭਾਈ ਕਹਿੰਦੇ ਸਪੈਸ਼ਲ ਆਹ ਬੰਦੇ ਦਾ ਨਾਮ ਲੈਣਾ ਵੀਡੀਓ 'ਚ, ਕਿਉਂਕਿ ਕਹਿੰਦੇ ਐਨ ਰੂਹ ਨਾਲ ਸਾਫ਼ ਕਰਦਾ ਫਿਲਟਰ ਬਾਈ। ਤੇ ਜੇ ਮੇਰੇ ਵੀਰ ਕਿਸੇ ਹੋਰ ਡਰਾਈਵਰ ਨੇ ਫਿਲਟਰ ਦੀ ਸਫਾਈ ਕਰਾਉਣੀ ਆ ਤੇ ਨਿਰਮਲ ਭਾਈ ਦੇ ਕਹਿਣ ਤੇ ਇੱਕ ਵਾਰੀ ਰੁਕ ਕੇ ਜਾਇਓ ਬਾਈ ਕੋ। ਤੇ ਬਾਈ ਫਿਲਟਰ ਵਗੈਰਾ ਸਾਫ਼ ਕਰਾਉਣ ਤੋਂ ਬਾਅਦ ਆਪਣੀ ਜੰਗ ਸ਼ੁਰੂ ਹੋ ਗਈ ਆ, ਕਿਉਂਕਿ ਘਨੌਰ ਵੱਲ ਦੀ ਕੱਢਣੀ ਆ ਗੱਡੀ। ਤੇ ਬਾਈ ਇਹ ਜੰਗ ਤੁਹਾਨੂੰ ਲਗਭਗ ਘੰਟੇ ਡੇਢ ਘੰਟੇ ਲਈ ਲੜਨੀ ਪਊਗੀ। ਤੇ ਬਾਈ ਜੰਗ ਲੜਨ ਤੋਂ ਬਾਅਦ ਨਾਨ ਸਟਾਪ ਆਪਾਂ 3.5 ਘੰਟੇ ਡਰਾਈਵ ਕੀਤੀ ਸੀਗੀ। ਤੇ ਆਪਾਂ ਬਾਈ ਮੁਰਥਲ ਲਾਗੇ ਪਹੁੰਚ ਗਏ ਤੇ ਗੱਡੀ ਦੀ ਬ੍ਰੇਕ ਮਾਰੀ ਆ ਰੇਸ਼ਮ ਢਾਬੇ। ਤੇ ਬਾਈ ਹੁਣ 10 ਸੈਕਿੰਡ ਦੀ ਮਸ਼ਹੂਰੀ ਆ ਗਿਆ, ਜੇ ਤੁਸੀਂ ਪ੍ਰਯਾਗਰਾਜ ਲਈ ਅਰਬਾਨੀਆ ਗੱਡੀ ਬੁੱਕ ਕਰਵਾਉਣੀ ਆ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਤੇ ਬਾਈ ਢਾਬੇ ਪਹੁੰਚ ਗਏ, ਭਿੰਦੇ ਭਾਈ ਹੋਣਾਂ ਨੇ ਯੂਰੀਏ ਦੀ ਬਾਲਟੀ ਉਪਲਬਧ ਕਰਾਤੀ ਆਪਾਂ ਨੂੰ। ਸਭ ਤੋਂ ਪਹਿਲਾਂ ਇਹਨੂੰ ਰੱਖੀਏ ਗੱਡੀ 'ਚ, ਬਾਕੀ ਕੰਮ ਬਾਅਦ ਚੋਂ ਕਰਦੇ ਆਂ। ਤੇ ਫਿਰ ਮੈਂ ਕਿਹਾ ਗੱਡੀ ਉੱਪਰ ਚੜ੍ਹ ਕੇ ਰੱਸੇ ਤਰਪਾਲਾਂ ਚੈੱਕ ਕਰ ਲਈਏ, ਜੋ ਕਿ ਆਲ ਸੈੱਟ ਆ ਕੰਮ। ਤੇ ਬਾਈ ਰੇਸ਼ਮ ਢਾਬੇ ਦਾ ਐਂਟਰੀ ਵੇਲੇ ਦਾ ਮਾਹੌਲ ਚੈੱਕ ਕਰੋ ਮਾੜਾ।
ਆਪਣੀ ਦੇਸੀ ਜਨਤਾ ਵੱਲੋਂ ਪੂਰੀਆਂ ਜੱਫੀਆਂ ਪਾ ਕੇ ਲੂੰਬੜੀ ਦਾ ਸਵਾਗਤ ਕੀਤਾ ਜਾ ਰਿਹਾ ਵਾ। ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਹੋਰ ਜ਼ੋਰ ਨਾਲ ਹਿਲਾ ਦਿੰਦਾ, ਵਿਚਾਰੀ ਦਾ ਸਿਰ ਲੱਥ ਕੇ ਡਿੱਗ ਜਾਣਾ ਸੀਗਾ। ਤੇ ਬਾਈ ਨਿਰਮਲ ਭਾਈ ਹੁਣਾਂ ਨੇ ਸ਼ਾਵਰ ਲੈਣਾ ਸੀਗਾ, ਤਾਂ ਕਰਕੇ ਭਿੰਦੇ ਭਾਈ ਹੁਣਾਂ ਦੇ ਰੂਮ 'ਚ ਪਹੁੰਚ ਚੁੱਕੇ ਆ ਚੋਬਰ। ਤੇ ਬਾਈ ਡਰਾਈਵਰਾਂ ਦੇ ਨਹਾਉਣ ਦਾ ਸਿਸਟਮ ਕੁਛ ਇਦਾਂ ਹੀ ਹੁੰਦਾ ਵਾ। ਤੇ ਬਾਕੀ ਤੁਹਾਨੂੰ ਪਤਾ ਵੱਡੀ ਗੱਡੀ ਤੇ ਜ਼ਿਆਦਾਤਰ ਟੂਰ ਹੀ ਹੁੰਦੇ ਆ, ਇੱਕ ਵਾਰੀ ਘਰੋਂ ਨਿਕਲੇ ਹਫ਼ਤਾ ਬੰਨੇ। ਤੇ ਬਾਈ ਟੂਰ ਤੇ ਜ਼ਰੂਰੀ ਨਹੀਂ ਹੈ ਕਿ ਡੇਲੀ ਨਹਾਉਣ ਲਈ ਮਿਲ ਜਾਂਦਾ ਸਿਸਟਮ, ਕਈ ਵਾਰੀ ਮੂੰਹ ਹੱਥ ਧੋ ਕੇ ਵੀ ਟਾਈਮ ਸਾਰਨਾ ਪੈਂਦਾ। ਇੱਥੇ ਤੇ ਚਲੋ ਆਪਣੇ ਕੋਲ ਭਿੰਦੇ ਭਾਈ ਹੁਣਾਂ ਵਾਲਾ ਹੈਗਾ ਹੀ ਆਪਸ਼ਨ, ਤਾਂ ਕਰਕੇ ਭਾਈ ਹੁਣੀ ਕਹਿੰਦੇ ਨਹਾ ਹੀ ਲੈਂਦੇ ਆ। ਤੇ ਆਪਾਂ ਬਾਈ ਭਾਈ ਹੁਣਾਂ ਦੇ ਕਮਰੇ ਚੋਂ ਨਵੇਂ ਸਾਲ ਦੀ ਡਾਇਰੀ ਚੱਕ ਲਈ ਆ। ਹਜੇ ਡਰਾਈਵਰਾਂ ਨੂੰ ਵੰਡਣੀਆਂ ਸੀਗੀਆਂ, ਪਰ ਆਪਾਂ ਸ਼ੁਰੂਆਤ ਕਰਤੀ ਆ। ਤੇ ਬਾਈ ਰੈਡੀ ਸ਼ੈਡੀ ਹੋ ਕੇ ਫਿਰ ਆਪਾਂ ਭੋਜਨ ਦੁਆਲੇ ਹੋ ਗਏ ਸੀਗੇ। ਤੇ ਟਾਈਮ ਬਾਈ ਲਗਭਗ 4:30 ਹੋ ਗਿਆ, ਮਤਲਬ ਦੁਪਹਿਰ ਦੀ ਰੋਟੀ।
ਰਿਐਲਿਟੀ ਵਿੱਚ ਇਦਾਂ ਵਾ, ਟ੍ਰੇਨ ਵਿੱਚ ਉਹ ਖੜਾ, ਉਹਦੇ ਵਿੱਚ ਆਰਡਰ ਆਉਂਦਾ ਵਾ ਤੇ ਜਿਹੜੇ ਵੀ ਟੇਬਲ ਤੇ ਹੁੰਦਾ ਵਾ, 19 ਨੰਬਰ ਹੋ ਗਿਆ, ਜਿੱਦਾਂ ਵੀ ਹੋ ਗਿਆ, ਉਧਰ ਨੂੰ ਮੋੜ ਦੇਣੀ ਟ੍ਰੇਨ। ਪੂਰੀ ਰਿਐਲਿਟੀ ਵਾਲੀ, ਰੀਅਲ ਵਾਲੀ ਬਣਾਈ ਹੋਈ ਐਨ। ਸ਼ਾਹ ਲਾਈਨਾਂ ਚੇਂਜ ਹੁੰਦੀਆਂ। ਚੱਕ, ਜੇ ਸਿੱਧੀ ਜਾਣੀ ਇੱਦਾਂ, ਜੇ ਇੱਧਰ ਨੂੰ, ਹਾਂ ਇੱਧਰ ਨੂੰ ਕਰਾਂਗੇ ਤਾਂ ਫਿਰ ਇੱਧਰ ਨੂੰ ਹੀ ਚੱਲ ਜਾਣੀ। ਵਧੀਆ ਵਧੀਆ ਸਿਸਟਮ ਆ।
ਤੇ ਫਿਰ ਬਾਈ ਤੁਹਾਨੂੰ ਪਤਾ ਹੀ ਹੈ ਚਾਹ ਕੰਪਲਸਰੀ ਹੈ ਡਰਾਈਵਰਾਂ ਦੀ, ਚਾਹ ਰੋਟੀ ਪਾਣੀ ਤੋਂ ਬਾਅਦ। ਤੇ ਚਾਹ ਵੀ ਬਾਈ ਸਪੈਸ਼ਲ ਸਟੀਲ ਦੇ ਗਲਾਸ 'ਚ ਪੀਣੀ ਮੰਗਦਾ ਵਾ ਡਰਾਈਵਰ ਮਹਿਕਮਾ। ਤੇ ਬਾਈ ਚਾਹ ਵਗੈਰਾ ਪੀ ਕੇ ਆਪਾਂ ਤਾਂ ਬਾਹਰ ਆ ਗਏ, ਸਵਾਰੀ ਨੂੰ ਹਜੇ ਟਾਈਮ ਲੱਗਦਾ ਸੀ, ਤਾਂ ਕਰਕੇ ਮੈਂ ਕਿਹਾ ਇੱਕ ਵੀਡੀਓ ਜਿਹੀ ਬਣਾ ਲਈਏ, ਰੀਲ ਪਾ ਦਾਂਗੇ। ਤੇ ਬਾਈ 5-7 ਮਿੰਟ ਬਾਅਦ ਬਾਬੇ ਗੱਡੀ 'ਚ ਆ ਕੇ ਬਹਿ ਚੁੱਕੇ ਤੇ ਹੁਣ ਸਫ਼ਰ ਕਰਦੇ ਆ ਕੰਟੀਨਿਊ ਦੁਬਾਰਾ ਤੋਂ। ਤੇ ਜਾਣ ਤੋਂ ਪਹਿਲਾਂ ਮੈਂ ਕਿਹਾ ਮਾੜੀ ਲੁੱਕ ਦਿਖਾ ਦਈਏ ਰਾਣੀ ਸੁੰਦਰਾ ਦੀ। ਤੇ ਕਰੋ ਚੈੱਕ ਫਿਰ, ਲੱਗਦੀ ਪਈ ਕਿ ਨਹੀਂ ਆਂਡਾ ਪੀਸ? ਬਸ ਕਿਸੇ ਕੰਜਰ ਦੀ ਨਜ਼ਰ ਨਾ ਲੱਗੇ, ਬਾਕੀ ਕੰਮ ਆਲ ਸੈੱਟ ਆ। ਤੇ ਫਿਰ ਬਾਈ 5-7 ਮਿੰਟ ਦੀ ਡਰਾਈਵ ਤੋਂ ਬਾਅਦ ਆਪਾਂ NH 44 ਨੂੰ ਐਗਜ਼ਿਟ ਕਰ ਦੇਣਾ ਵਾ। ਤੇ ਬਾਈ ਹੁਣ ਆਪਾਂ ਚੜ੍ਹਨਾ ਵਾ KMP expressway. ਤੇ ਬਾਈ ਤੁਹਾਡੀ ਜਾਣਕਾਰੀ ਲਈ ਦੱਸ ਦਈਏ, KMP ਦੀ ਫੁੱਲ ਫਾਰਮ ਹੈਗੀ ਆ ਕੁੰਡਲੀ ਮਾਨੇਸਰ ਪਲਵਲ ਐਕਸਪ੍ਰੈਸਵੇ।
ਰਸਤੇ 'ਚ ਬੋਰਡ ਢਿੱਲਾ ਹੋ ਗਿਆ, ਫੇਰ ਕੱਸ ਲਈਏ। ਤੇ ਭਾਈ ਇੱਥੇ ਤੇ ਮਾੜੀ ਲੱਗੀ ਭਾਈ, ਇੱਥੇ ਫੇਰ ਹਵਾ ਆ ਜਾਣੀ ਆ। ਦੇਖੋ,
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਇਧਰੋਂ ਸਹੀ ਆ, ਹਵਾ ਨਾਲ ਹਿਲ ਜਾਂਦਾ।
ਤੇ ਬਾਈ ਲਗਭਗ 2 ਘੰਟੇ ਡਰਾਈਵ ਕਰਨ ਤੋਂ ਬਾਅਦ ਇਹ ਹਾਈਵੇ ਨੂੰ ਵੀ ਆਪਾਂ ਐਗਜ਼ਿਟ ਕਰ ਦੇਣਾ ਵਾ। ਪਲਵਲ ਤੋਂ ਆਪਾਂ ਮੁੜ ਜਾਣਾ ਵਾ ਆਗਰੇ ਵੱਲ ਨੂੰ, ਮਤਲਬ ਉਹੀ ਮਥੁਰਾ ਵਰਿੰਦਾਵਨ ਵਾਲਾ ਰੋਡ ਆ ਜਾਂਦਾ ਵਾ। ਤੇ ਫਿਰ ਬਾਈ ਗੱਡੀ ਆਗਰੇ ਪੈਟਰੋਲ ਪੰਪ ਤੇ ਰੋਕੀ ਆ, ਕਿਉਂਕਿ ਰਾਣੀ ਸੁੰਦਰ ਦੀ ਖੁਰਾਕ ਦਾ ਟਾਈਮ ਹੋ ਗਿਆ ਸੀਗਾ। ਕਰਮਾਂ ਵਾਲੀ ਨੇ ਇੱਕ ਟੈਂਕੀ ਪੀ ਲਈ ਆ ਤੇ ਦੂਸਰੀ ਟੈਂਕੀ ਭਰਾਉਣ ਲੱਗੇ ਆ।
ਬਈ 64 ਲੀਟਰ ਡੀਜ਼ਲ ਪਿਆ ਵਾ ਤੇ 5650 ਰੁਪਏ ਟੋਟਲ ਖਰਚਾ ਆ ਗਿਆ ਵਾ। ਗੱਡੀ ਨੱਕੋ ਨੱਕ ਭਰ ਗਈ ਆ, ਹੁਣ ਫੇਰ ਰਾਣੀ ਸੁੰਦਰਾ ਭੱਜਣ ਲਈ ਰੈਡੀ ਆ।
ਤੇ ਬਾਈ ਫਿਲਹਾਲ ਦੀ ਘੜੀ ਟਾਈਮ ਲਗਭਗ 12 ਵੱਜ ਚੁੱਕੇ ਆ ਤੇ ਕਾਨਪੁਰ ਜਾਂਦੇ ਹਾਈਵੇ ਤੇ ਗੱਡੀ ਰੋਕੀ ਆ ਮਾੜੀ, ਕਿਉਂਕਿ ਸਫ਼ਰ ਦਾ ਕਰਕੇ ਸੰਗਤ ਥੋੜ੍ਹੀ ਟਾਈਟ ਜਿਹੀ ਹੋ ਗਈ, ਨਾਲੇ ਰੋਟੀ ਖਾਣੀ ਸੀਗੀ। ਤੇ ਬਾਈ ਮੇਲੇ ਦਾ ਕਰਕੇ ਸਾਰੇ ਢਾਬੇ ਐਨ ਖਚਾ ਖਚ ਭਰੇ ਹੋਏ ਸੀਗੇ ਲੋਕਾਂ ਨਾਲ, ਤੇ ਢਾਬੇ ਤੇ ਰੋਟੀ ਖਾਣ ਲਈ ਲਗਭਗ ਘੰਟਾ ਡੇਢ ਘੰਟਾ ਵੇਟ ਕਰਨੀ ਪੈਣੀ ਸੀਗੀ। ਪਰ ਇੰਨਾ ਸ਼ੁਕਰ ਆ ਸਾਡੇ ਕੋਲ ਆਪਦੀ ਰੋਟੀ ਹੈਗੀ ਸੀਗੀ। ਤੇ ਬਾਈ ਸਵੇਰੇ ਤੁਰਨ ਲੱਗੇ ਬਾਬਿਆਂ ਵੱਲੋਂ ਪ੍ਰਸ਼ਾਦੇ ਗੱਡੀ 'ਚ ਰੱਖ ਲਏ ਸੀਗੇ ਆਪਾਂ, ਤੇ ਉਹਨਾਂ ਵਿੱਚੋਂ ਬਾਈ ਸੰਗਤ ਨੇ ਦੋ ਦੋ ਤਿੰਨ ਤਿੰਨ ਫੁਲਕੇ ਖਾ ਲਏ ਗਏ ਅਚਾਰ ਨਾਲ।
ਤੇ ਅਸੀਂ ਤਾਂ ਬਾਈ ਟੌਰ ਨਾਲ ਗਏ ਸੀਗੇ ਅੰਦਰ ਕਿ ਬਰਿਸਟਾ ਦੀ ਕੌਫੀ ਪੀਵਾਂਗੇ, ਤੇ ਬਰਿਸਟਾ ਹੁਣੀ ਤੇ ਪਹਿਲਾਂ ਹੀ ਬੰਦ ਸੀਗੇ, ਤਾਂ ਕਰਕੇ ਮੈਂ ਕਿਹਾ ਰੈੱਡ ਬੁੱਲਾ ਚੱਕ ਲੈਨੇ ਦੋ। ਤੇ ਫਿਰ ਬਾਈ ਲੈ ਕੇ ਬਾਬੇ ਦੇ ਨਾਲ ਸਫ਼ਰ ਫਿਰ ਤੋਂ ਕੰਟੀਨਿਊ ਕਰ ਲਿਆ ਵਾ ਆਪਾਂ। ਤੇ ਬਾਈ ਟਾਈਮ 2:43 ਹੋ ਗਿਆ ਤੇ ਆਪਾਂ ਕਾਨਪੁਰ ਪਹੁੰਚ ਚੁੱਕੇ ਆਂ।
ਲਓ ਵੀ ਬਾਈ, ਨਿਊ ਜੱਬ ਅਨਲੌਕ ਹੋ ਚੁੱਕਾ ਵਾ ਸਾਡੇ ਲਈ। ਟਾਇਰ ਦੀ ਹਵਾ ਘਟਦੀ ਪਈ, ਪਤਾ ਨਹੀਂ ਕੀ ਚੱਕਰ ਆ। ਪੈਂਚਰ ਹੀ ਹੋਊਗਾ ਚੱਕਰ ਤੇ ਕੀ ਆ।
ਉਹ ਤਾਂ ਵੱਡੀ ਹੈ।
ਆਸੇ ਪਾਸੇ ਹੈ ਵੀ ਨਹੀਂ ਦੁਕਾਨ ਕੋਈ। ਅੱਛਾ, ਕੱਪ ਦਾ ਇੱਕ ਨਟ ਡਿੱਗ ਗਿਆ।
ਹੈ ਓਏ।
ਜਾਓ ਦੱਸ
ਫੜ ਜਾ, ਇਦਾਂ ਨਟ ਆਓ, ਠੀਕ ਹੈ।
ਅੱਛਾ।
ਪੂਰਾ ਨਟ ਡਿੱਗ ਗਿਆ ਕਿਤੇ, ਚੰਗੇ ਵਾਲੇ ਰੁਕ ਗਏ।
ਨਹੀਂ ਤੇ ਡਿੱਗ ਜਾਣੀ ਹੈ ਨਾ।
ਇਹ ਡਿੱਗ ਪੈਣਾ, ਇਹ ਮਿਲਣਾ ਨਹੀਂ।
ਇਹ ਮਿਲਦਾ ਨਹੀਂ, ਇਹ ਸੱਚੀ ਨਹੀਂ ਮਿਲਦਾ ਯਾਰ। ਉਹ ਪਤਾ ਨਹੀਂ ਇਹ ਕਿੱਥੋਂ
ਇਹ ਨਾ ਲੋਹੇ ਮਿਲਣਾ ਨਾ ਹੁਣ ਇਹ ਕੱਪ ਮਿਲਣਾ।
ਹੈਂ?
ਲੋਹੇ ਖਰਾਬ ਹੋਣਾ ਹੈ।
ਚੱਲ ਬਚਾਅ ਹੋ ਗਿਆ। ਦੇਖਦੇ ਅੰਦਰ ਸੁੱਤਾ ਕਿ ਨਹੀਂ ਪੈਂਚਰ ਵਾਲਾ। ਬਾਬੂ, ਏ ਬਾਬੂ, ਏ ਬਾਬੂ, ਪੈਂਚਰ ਲਾਣਾ ਹੈ, ਪੈਂਚਰ लगाना है। हाँ जी, पैंचर लगाना है।
कौन सी गाड़ी है?
वो सामने खड़ी अरबानिया ट्रैवल। हाँ।
ले आओ।
हाँ, सामने खड़ी, आ जाओ, आ जाओ, आ जाओ जी।
जैक लगा है यार।
कहाँ पड़ा है आपका?
क्या?
जैक?
जैक नहीं है।
आपके पास दूसरा जैक नहीं है उठाने वाला, ऐसे करने वाला? वो गाड़ी है भाई।
ये गाड़ी नहीं बन पाएगी।
हैं?
ये गाड़ी नहीं बन पाएगी।
कर दे यार ਪੈਂਚਰ।
ये गाड़ी नहीं बन पाएगी।
ਹਵਾ ਭਰ ਦੇ ਫਿਰ।
ये गाड़ी भी नहीं बन पाएगी।
ਹਵਾ ਭਰ ਦੇ।
हवा गिर गया होगा टंकी में सब।
ਮੈਂ ਭਰ ਲਵਾਂ ਭਰਾਵਾ।
हवा जाएगा ही नहीं।
ਹਾਂ।
हवा गिर जाता है ना।
ਹੈਂ ਯਾਰ, ਸੰਗਤ ਆ ਨਾਲ, ਦੇਖ ਲੈ ਜੇ ਰਿਕੁਐਸਟ ਆ। ਤੂੰ ਪੈਸੇ ਡਬਲ ਲੈ ਲਈਂ ਭਰਾਵਾ। ਸੌਰੀ ਯਾਰ, ਕੋਈ ਗੱਲ ਨਹੀਂ ਮੇਰੀ ਜਾਨ।
नहीं मेरी जान।
ਹਵਾ ਭਰ ਦੋ ਬਸ ਥੋੜ੍ਹੀ। ਆ ਜਾ, ਆ ਜਾ ਭਾਈ ਯਾਰ, ਸੰਗਤ ਖਰਾਬ ਹੁੰਦੀ ਪਈ। ਜੈਕ, ਹਵਾ ਚੈੱਕ ਕਰਿਓ ਪਹਿਲਾਂ। ਜੇ ਬਾਹਰ ਹੀ ਲੱਗ ਜਾਵੇ ਇਦਾਂ ਹੀ।
हाँ।
ਪਿੱਛੇ ਕਰ ਦਾਂਗੇ ਗੱਡੀ ਮਾੜੀ ਬਾਅਦ ਚੋਂ।
40 है।
ਠੰਡ ਬਹੁਤ ਆ ਨਾ।
हाँ यार।
ਮੈਨੂੰ ਮਿੰਟ ਮਿੰਟ ਐ ਨਾ, ਤੁਹਾਨੂੰ ਇਹ ਵਾ ਹਨਾ ਕਿ ਸੌਂ ਜਾਵਾਂ ਮਿੰਟ ਮਿੰਟ ਯਾਰ। ਹਾਂ, ਠੰਡ।
नहीं हो रहा, आप लोग निकाल दिए।
ਸੌਰੀ ਯਾਰ, ਜੇ ਫਸੇ ਨਾ ਹੁੰਦੇ ਫੇਰ ਨਹੀਂ ਕਹਿਣਾ ਸੀਗਾ। ਮੈਨੂੰ ਵੀ ਬੁਰਾ ਲੱਗਾ ਮੈਂ ਠਾਇਆ ਤੁਹਾਨੂੰ, ਪਰ ਯਾਰ ਸਿਚੁਏਸ਼ਨ ਸਮਝਿਓ ਸਾਡੀ।
चलो चलो, कोई बात।
ਹਾਂ, ਤਾਂ ਹੀ ਖੋਲੀ ਤੁਸੀਂ ਰਾਤ ਨੂੰ, ਨਹੀਂ ਤਾਂ ਰਾਤ ਨੂੰ ਬੰਦ ਕਰ ਦੋ ਤੇ ਫੇਰ ਬੰਦਾ ਕਹਿੰਦਾ ਬੰਦਾ ਬੰਦ ਹੀ ਆ। ਇਹ ਖੁੱਲੀ ਵੀ ਹੋਈ ਸੀ ਦੁਕਾਨ ਫੇਰ। समझ तो आता है, ਪੰਜਾਬੀ समझ आता है?
समझ आता है।
ਹੁਣ ਦੁਕਾਨ ਤਾਂ ਖੁੱਲੀ ਹੋਈ, ਅਸੀਂ ਫੇਰ ਰੁਕ ਗਏ। ਜੇ ਤਾਂ ਪਰਦੇ ਪੁਰਦੇ ਲਾ ਕੇ ਨਾ ਢੱਕੀ ਹੋਵੇ, ਅਸੀਂ ਰੁਕੀਏ ਹੀ ਨਾ।
पर्दे लगे हैं।
ਵੀ ਬਾਈ ਸਵੇਰ ਵੀ ਹੋ ਗਈ ਆ ਤੇ ਪ੍ਰਯਾਗਰਾਜ ਰਹਿ ਗਿਆ ਵਾ ਇੱਥੋਂ ਲਗਭਗ 20-25 ਕਿਲੋਮੀਟਰ, ਤੇ ਉਸ ਤੋਂ ਪਹਿਲਾਂ ਡੀਜ਼ਲ ਪਵਾ ਲਈਏ।
15 ਕਿਲੋਮੀਟਰ।
15 ਕਿਲੋਮੀਟਰ, ਉਹੀ ਅੰਦਾਜ਼ਾ, ਕਿਉਂਕਿ ਸੀਐਨਜੀ ਦੀਆਂ ਬਹੁਤ ਲਾਈਨਾਂ ਲੱਗੀਆਂ ਹੋਈਆਂ ਹੈ ਨਾ।
हाँ।
सीएनजी की बहुत लाइन लगी पड़ी है, इसीलिए डीजल भरवा ही लिए हम सोच रहे थे। ਲੈ ਵੀ ਬਾਈ, ਤੀਜੀ ਵਾਰੀ ਪਿਆ ਵਾ 5300 ਦਾ, 60 ਲੀਟਰ ਤੇ ਡੈਂਸਿਟੀ ਹੈਗੀ 824, ਰੇਟ 87.79।
ਤੇ ਲਓ ਵੀ ਬਾਈ, ਸੂਰਜ ਦੀ ਪਹਿਲੀ ਕਿਰਨ ਵੱਜ ਗਈ ਹੈ ਮੱਥੇ ਤੇ, ਤਾਂ ਆਪਾਂ ਪ੍ਰਯਾਗਰਾਜ ਵੀ ਪਹੁੰਚ ਗਏ ਹਾਂ। ਹੁਣ ਪ੍ਰਯਾਗਰਾਜ ਪਹੁੰਚ ਕੇ ਐਂਟਰੀ ਵੇਲੇ ਥੋੜਾ ਸੰਘਰਸ਼ ਜਿਹਾ ਕਰਨਾ ਪਿਆ। ਉਹ ਸੰਘਰਸ਼ ਤੁਹਾਨੂੰ ਆਪਣਾ ਦਿਖਾਵਾਂਗੇ ਅਗਲੀ ਵੀਡੀਓ 'ਚ, ਕਿਉਂਕਿ ਇਹ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਇਹ ਮੇਲੇ ਦੀ ਵਿਸਥਾਰ ਪੂਰਵਕ ਜਾਣਕਾਰੀ ਲਈ ਦੋ ਤਿੰਨ ਵਲੋਗ ਬਣੂਗੇ, ਤੇ ਜੇ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਕਰਕੇ ਬਾਈ ਆਪਣੇ ਚੈਨਲ ਨਾਲ ਟੱਚ ਵਿੱਚ ਰਹੋ। ਤੇ ਜੇ ਤੁਸੀਂ ਫੋਲੋ ਕੀਤਾ ਹੋਊਗਾ ਫਿਰ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗੀ। ਤੇ ਫਿਰ ਹੁਣ ਜੱਬ ਹੀ ਮੁਕਾਓ ਸਾਰਾ, ਚੈਨਲ ਨੂੰ ਫੋਲੋ ਹੀ ਕਰ ਲਓ ਯਾਰ। ਬਾਕੀ ਬਾਈ ਜੇ ਪ੍ਰਯਾਗਰਾਜ ਲਈ ਅਰਬਾਨੀਆ ਗੱਡੀ ਚਾਹੀਦੀ ਹੈ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਤੇ ਬਸ ਬਾਈ ਜਾਂਦੇ ਜਾਂਦੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਪ੍ਰਯਾਗਰਾਜ ਮੇਲੇ ਦੀ ਸੰਪੂਰਨ ਜਾਣਕਾਰੀ ਲਈ ਆਪਣੇ ਚੈਨਲ ਨੂੰ ਕਰ ਲਓ ਫੋਲੋ। ਮਿਲਦੇ ਹਾਂ ਅਗਲੇ ਵਲੋਗ 'ਚ, ਧੰਨਵਾਦ।